ਦੋਸਤੋ, ਮੈਂ ਅੱਜ ਪਹੁੰਚਿਆ ਹੋਇਆ ਹਾਂ ਦਰਬਾਰ ਪੀਰ ਬਾਬਾ ਝੰਗੀ ਮਾਹੀ ਸ਼ਾਹ। ਝੰਗੀ ਮਾਹੀ ਸ਼ਾਹ, ਝੰਗੀ ਪਿੰਡ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਤੁਹਾਨੂੰ ਇੱਕ ਵਾਰੀ ਫੇਰ ਇਸ ਦਰਬਾਰ ਤੇ ਲੈ ਕੇ ਆਇਆ ਹਾਂ, ਕਿਉਂਕਿ ਇਸ ਦਰਬਾਰ ਤੇ ਲੱਗਣ ਵਾਲਾ ਮੇਲਾ ਵੰਡ ਸੰਤਾਲੀ ਤੋਂ ਪਹਿਲਾਂ ਬੜਾ ਹੀ ਪ੍ਰਸਿੱਧ ਮੇਲਾ ਹੁੰਦਾ ਸੀ ਔਰ ਵੱਡਾ ਹੁੰਦਾ ਸੀ। ਦਰਬਾਰਾਂ ਤੇ ਲੱਗਣ ਵਾਲਾ ਸਭ ਤੋਂ ਵੱਡਾ ਮੇਲਾ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਇੱਥੇ ਲੱਗਦਾ ਸੀ। ਇਸ ਦਰਬਾਰ ਦੇ ਨਾਂ ਤੇ ਹੀ ਪਿੰਡ ਹੈ ਝੰਗੀ ਮਾਹੀ ਸ਼ਾਹ, ਤਹਿਸੀਲ ਮੁਕੇਰੀਆਂ ਤੇ ਜ਼ਿਲ੍ਹਾ ਹੁਸ਼ਿਆਰਪੁਰ। ਲਿਖਿਆ ਹੈ ਬਾਬਾ ਮਾਹੀ ਸ਼ਾਹ। ਦੱਸਦੇ ਹਨ ਕਿ ਇੱਥੇ ਲੱਗਣ ਵਾਲਾ ਮੇਲਾ ਲਗਭਗ ਨਾਲ ਦੇ ਪਿੰਡਾਂ ਤੱਕ ਜਾ ਛੂੰਹਦਾ ਸੀ, ਲਗਭਗ ਦੋ ਤਿੰਨ ਮੀਲ। ਤੇ ਇੱਥੇ ਜਿਹੜੀਆਂ ਦੁਕਾਨਾਂ ਲੱਗਦੀਆਂ ਸਨ, ਉਹ ਵੱਖ ਵੱਖ ਪੰਜਾਬ ਦੇ ਇਲਾਕਿਆਂ 'ਚ ਆਉਂਦੀਆਂ ਸਨ: ਜਲੰਧਰ, ਅੰਮ੍ਰਿਤਸਰ, ਲਾਹੌਰ, ਲਾਇਲਪੁਰ, ਗੁਜਰਾਂਵਾਲਾ। ਲਓ ਜੀ, ਕਰੋ ਦਰਸ਼ਨ ਦਰਬਾਰ ਪੀਰ ਬਾਬਾ ਝੰਗੀ ਮਾਹੀ ਸ਼ਾਹ। ਅੱਜ ਤੁਹਾਨੂੰ ਫਿਰ ਇਸ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਤੇ ਦੱਸਦੇ ਹਨ ਕਿ ਦਸ ਭਾਈ ਸਨ ਤੇ ਦਸਾਂ ਭਾਈਆਂ ਦੇ ਨਾਂ ਤੇ ਮੁਕੇਰੀਆਂ ਹਲਕੇ ਵਿੱਚ ਹੀ ਵੱਖ-ਵੱਖ ਪਿੰਡਾਂ 'ਚ ਵੱਖ-ਵੱਖ ਦਰਬਾਰ ਹਨ। ਇਸ ਬਾਰੇ ਬਾਅਦ 'ਚ ਗੱਲ ਕਰਾਂਗੇ, ਪਹਿਲਾਂ ਕਰਾਉਂਦੇ ਹਾਂ ਤੁਹਾਨੂੰ ਇਸ ਦਰਬਾਰ ਦੇ ਦਰਸ਼ਨ। ਵੰਡ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਮੁਕੇਰੀਆਂ ਔਰ ਇਹਦੇ ਆਲੇ ਦੁਆਲੇ ਲਗਭਗ ਚਾਰ ਦਰਜਨ ਪਿੰਡ ਅਵਾਨ ਮੁਸਲਮਾਨਾਂ ਦੇ ਹੋਇਆ ਕਰਦੇ ਸਨ। ਅਵਾਨ ਮੁਸਲਮਾਨਾਂ ਦੀ ਇਸ ਦਰਬਾਰ ਪ੍ਰਤੀ ਭਾਰੀ ਸ਼ਰਧਾ ਸੀ ਤੇ ਅਵਾਨ ਮੁਸਲਮਾਨ ਹੀ ਇਸ ਦਰਬਾਰ ਤੇ ਹਰ ਸਾਲ ਮੇਲਾ ਲਗਾਉਂਦੇ ਸਨ, ਜਿਹੜਾ ਕਿ ਬੜਾ ਪ੍ਰਸਿੱਧ ਹੁੰਦਾ ਸੀ। ਮੇਲਾ ਅੱਜ ਵੀ ਲੱਗਦਾ ਹੈ, ਲਗਭਗ ਜੂਨ ਦੇ ਦੂਜੇ ਹਫ਼ਤੇ, ਲੇਕਿਨ ਉਹ ਮੇਲਾ ਨਹੀਂ ਜੋ ਕਦੀ ਇੱਥੇ ਭਰਦਾ ਹੁੰਦਾ ਸੀ ਵੰਡ ਸੰਤਾਲੀ ਤੋਂ ਪਹਿਲਾਂ। ਸੋ ਯਾਦਾਂ ਹੀ ਰਹਿ ਗਈਆਂ ਜੀ। ਤੇ ਆਓ ਕਰਵਾਉਂਦੇ ਹਾਂ ਤੁਹਾਨੂੰ ਇਸ ਦਰਬਾਰ ਦੇ ਦਰਸ਼ਨ।
ਇਹ ਤੋੜੀ ਦੀਵਾਰ ਦੂਸਰੇ ਪਾਸੇ ਵੀ ਹੈ। ਪਿਛਲੇ ਦਿਨੀ ਇਸ ਪੀਰ ਦੇ ਦਰਬਾਰ ਬਾਰੇ ਅਸੀਂ ਇੱਕ ਬਜ਼ੁਰਗ ਨਾਲ ਗੱਲ ਕੀਤੀ ਸੀ। ਪਿੰਡ ਹੈ ਜਹਾਨਪੁਰ, ਨੇੜੇ ਪੰਗਾਲਾ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਆਓ ਉਹਨਾਂ ਦੀ ਜ਼ਬਾਨੀ ਸੁਣਦੇ ਹਾਂ ਇਸ ਪੀਰ ਦਰਬਾਰ ਬਾਰੇ।
ਹੂੰ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਇੱਕ JHANGI MAHISHAH ਹੈ ਅ, ਪੀਰ ਦੀ ਜਗ੍ਹਾ ਮੁਕੇਰੀਆਂ ਦੇ ਲਾਗੇ।
ਇਹਨਾਂ ਦਾ ਵੱਡਾ ਭਰਾ ਪਹਿਲਾਂ ਲਿਖਾਉਣਾ ਮੈਂ।
ਹਾਂ ਹਾਂ, ਦੱਸੋ।
ਵੱਡਾ ਭਰਾ ਜਿਹੜਾ ਸੀ ਉਹ ਨੌਵੇਂ ਪਾਤਸ਼ਾਹ ਨੂੰ ਮਿਲਿਆ।
ਹਾਂ, ਕੀ ਨਾਂ ਸੀ ਉਹਦਾ?
ਉਹਦਾ ਨਾਂ ਸੀਗਾ ਨਹੀਂ,
ਨੌਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ।
ਨੌਵੇਂ ਨੂੰ ਮਿਲਿਆ, ਨੌਵੇਂ ਨੂੰ ਮਿਲਿਆ।
ਅੱਛਾ, ਨੌਵੇਂ ਨੂੰ ਗੁਰੂ ਤੇਗ ਬਹਾਦਰ ਜੀ।
ਉਹਦਾ ਨਾਂ- ਨਾਂ ਸੀਗਾ ਭੀਖਮ ਸ਼ਾਹ।
ਹੂੰ, ਹਾਂਜੀ ਹਾਂਜੀ।
ਭੀਖਮ ਜੇ ਫਕਰਾਂ ਨੇ।
ਹਾਂ।
ਭੀਖਮ ਸ਼ਾਹ।
ਅੱਛਾ।
ਭੀਖਮ ਸ਼ਾਹ ਤੋਂ ਮਗਰੋਂ
ਹੂੰ, ਅੱਛਾ।
ਮਾਹੀ ਸ਼ਾਹ।
ਹੂੰ।
ਮਾਹੀ ਸ਼ਾਹ, ਮਿੱਠੂ ਸ਼ਾਹ।
ਹੂੰ।
ਮਾਹੀ ਸ਼ਾਹ, ਮਿੱਠੂ ਸ਼ਾਹ, ਭੂਰੀ ਸ਼ਾਹ ਗਿਣਦੇ ਰਹੇ ਹੋ। ਫਿਰ ਮੁਹੱਬਤ ਸ਼ਾਹ ਆ ਹੈ ਆ ਸੜਕ 'ਚ ਮੁਸਾਫਰ ਲਾਗੇ।
ਹਮ ਮੁਹੰਮਦ ਸ਼ਾਹ, ਅੱਛਾ।
ਮੁਹੱਬਤ ਸ਼ਾਹ ਮਹਾ ਹਾਂ, ਭਾਈ ਸਨ ਇਹ ਭੀਖਮ ਸ਼ਾਹ, ਮੱਬਰ ਸ਼ਾਹ, ਮੀਰਾਂ ਸ਼ਾਹ, ਮੀਰਾਂ ਸ਼ਾਹ ਮੁਸਾਫਰ ਵਾਲਾ, ਬ੍ਰਹਮਾ ਸ਼ਾਹ ਭੰਗਾਲੇ ਵਾਲਾ, ਜਿੱਥੇ ਮੈਂ ਤੁਹਾਨੂੰ ਦੱਸਿਆ ਨਾ ਵੀ ਬੇਸਵਾ ਵੀ ਨੱਚਦੀ ਸੀ, ਮਿੱਠੂ ਸ਼ਾਹ, ਪੀਰੇ ਸ਼ਾਹ,
ਮਹਾਬਰ ਸ਼ਾਹ। ਅੱਛਾ, ਇਹ ਸਾਰੇ ਭਾਈ ਸਨ? ਭੀਖਮ ਸ਼ਾਹ, ਮਾਹੀ ਸ਼ਾਹ। ਹਾਂਜੀ ਜੀ। ਹੂੰ ਹੂੰ। ਅੱਛਾ ਜੀ। ਹੂੰ। ਅੱਛਾ ਜੀ।
ਪੀਰੇ ਸ਼ਾਹ ਤੇ ਮੱਬਰ ਸ਼ਾਹ।
ਅੱਛਾ, ਨੌਵੇਂ ਪਾਤਸ਼ਾਹ ਜਿਹੜੇ ਭੀਖਮ ਸ਼ਾਹ, ਉਹ ਪਟਿਆਲੇ ਵਾਲੇ। ਅੱਛਾ, ਉਹਨਾਂ ਦੇ ਸਨ ਇਹ ਭਾ- ਭਾਈ।
ਆਹੋ, ਹਾਂ, ਭੀਖਮ ਸ਼ਾਹ ਦੀ ਉੱਥੇ ਖਾਨਗਾਹ ਹੈ।
ਕੜਾਮ
ਨਹੀਂ, ਕੀ ਉਹਦਾ ਡਾਵਾਲ, ਕਮਲੂ, ਕਮਲੂ ਡਾਵਾਲ, ਉਹ ਡਾਲਵਾਲ,
ਕਿੱਥੇ? ਅੱਛਾ, ਇੱਥੇ ਵੀ ਹੈ ਮੁਕੇਰੀਆਂ ਚ ਵੀ।
ਡਾਵਾਲ ਹੈ ਉਹਦੀ ਖਾਨਗਾਹ, ਉੱਥੇ ਸੁੱਖਣਾ ਬਾਹਰ ਆਉਂਦੀ ਹੈ।
ਹੂੰ। ਵੀ ਅੱਛਾ, ਉਹ ਭੀਖਮ ਸ਼ਾਹ ਹੋਰ ਜਿਹੜਾ ਪਟਨੇ ਗਿਆ ਸੀ, ਪਟਨਾ ਸਾਹਿਬ।
ਉਹੀ ਭੀਖਮ ਸ਼ਾਹ, ਉਹੀ ਭੀਖਮ ਸ਼ਾਹ ਜਿਹਦੀ ਭੀਖਮ ਸ਼ਾਹ ਨੇ ਫਰਿਆਦ ਕੀਤੀ ਵੀ ਮਹਾਰਾਜ ਬੰਗਾਲ ਦੇਸ਼ ਦਾ ਮਾਮਲਾ ਨਹੀਂ ਉਗੜ ਸਕਦਾ, ਉਹ ਮਾਮਲਾ ਉਹਦਾ ਗਿਰਾ ਦਿਓ।
ਅੱਛਾ, ਉਹ ਹੀ। ਹੂੰ। ਠੀਕ ਹੈ।
ਉਹਨੇ ਕਿਹਾ ਭੀਖਮ ਸਾਨੂੰ ਐਡਾ ਵੱਡਾ ਪੇਪਰ ਨਾ ਪਾ, ਰਾਜੇ ਹੋਡੀ ਹੁੰਦੇ ਨੇ।
ਹੂੰ
ਕਹਿੰਦਾ ਮਹਾਰਾਜ ਸਾਨੂੰ ਬਹੁਤ ਤੰਗੀ ਆ, ਅਸੀਂ ਤੇ ਤੁਹਾਡੇ ਸਿਰ ਤੇ ਵਸਣੇ ਆ, ਅਸੀਂ ਤੇ ਤੁਹਾਡੇ ਚਰਨਾਂ 'ਚ ਖਾਕ ਹਾਂ। ਬੜੀ ਫਰਿਆਦ ਕੀਤੀ ਤੇ ਫੇਰ ਮਹਾਰਾਜ ਨੇ ਫੇਰ ਗਏ ਨਾ ਬ੍ਰਹਮਪੁੱਤਰ ਦਰਿਆ ਦੇ ਕੰਢੇ, ਜਿਹੜਾ ਧੋਬੜੀ ਘਾਟ ਗੁਰਦੁਆਰਾ, ਉਹ ਤਾਂ
ਹੂੰ। ਠੀਕ ਹੈ। ਅੱਛਾ, ਜਿਹੜਾ JHANGI MAHISHAH ਉਹਨਾਂ ਦਾ ਭਰਾ ਹੀ ਸੀ। ਇੱਥੇ ਕਹਿੰਦੇ ਮੇਲਾ ਬਹੁਤ, ਅੱਛਾ, ਮੇਲਾ ਕਹਿੰਦੇ ਬਹੁਤ ਵੱਡਾ ਭਰਦਾ ਸੀ ਵੰਡ ਸੰਤਾਲੀ ਤੋਂ ਪਹਿਲਾਂ।
ਚੰਗੀ ਮਾਈ ਸ਼ਾਹ ਉਹਨਾਂ ਦਾ ਭਰਾ ਹੈ, ਆ ਬੜਾ ਭਰਦਾ ਹੈ। ਹਾਂ
ਠੀਕ ਹੈ। ਕੀ ਦੱਸਦੇ ਸਨ, ਕੀ ਦੱਸਦੇ ਸਨ ਮੇਲੇ ਬਾਰੇ?
ਮਾ ਹੈ ਮੇਲਾ ਤਾਂ ਹੋ ਹੀ ਜਾਂਦਾ ਸੀ। ਉੱਥੇ ਛੇਵੇਂ ਪਾਤਸ਼ਾਹ ਘੋੜਾ ਘੋੜੇ ਨੂੰ ਪਾਣੀ ਪਿਲਾਉਣ ਘੱਲਿਆ ਉਹਨੇ,
ਕਿੱਥੇ?
ਇੱਥੇ ਮਾਈ ਸ਼ਾਹੀ ਝੰਗੀ।
ਅੱਛਾ, ਛੇਵੇਂ ਪਾਤਸ਼ਾਹ ਵੀ ਆਏ ਨੇ।
ਛੇਵੇਂ ਪਾਤਸ਼ਾਹ ਨੇ ਕਹਾ ਘੱਲਿਆ ਪਾਣੀ ਪਿਲਾਉਣ ਵਾਸਤੇ, ਪਾਣੀ ਨਹੀਂ ਪਿਲਾਉਣ ਤਾਂ ਬਾਲਕੇ ਨੇ
ਹੂੰ। ਅੱਛਾ, ਚੇਲੇ ਨੇ।
ਚੇਲੇ ਨੇ। ਜਿਹਨਾਂ ਨਹੀਂ ਪਿਲਾਉਣ ਤਾਂ ਕਹਿੰਦਾ ਕਹਿੰਦਾ ਜੀ ਘੋੜੇ ਪਾਣੀ ਜੂਠਾ ਕਰਦੇ ਨੇ, ਘੋੜੇ ਨੂੰ ਪਿਲਾਉਂਦੇ ਨੇ।
ਹੂੰ
ਉਹ ਕਹਿੰਦਾ ਕੌਣ ਪਿਲਾਉਣ ਵਾਲਾ? ਕਹਿੰਦਾ ਘੋੜੇ ਨੂੰ ਪਾਣੀ ਪੀਰ ਦਾ ਕਹਿੰਦਾ ਵਗਦੀ ਹੋਇਆ ਨਦੀ, ਤਾਂ ਕਹਿੰਦਾ ਤਲਾਅ ਹੋਵੇ ਤੇ ਕੋਈ ਪਾਣੀ ਪਿਲਾ ਦੇ ਘੋੜਿਆਂ ਨੂੰ। ਕਹਿੰਦਾ ਅਸੀਂ ਤਾਂ ਬੁਝੂ ਨੂੰ ਰੱਖਿਆ। ਕਹਿੰਦੇ ਜੀ ਨਹੀਂ ਪਿਲਾਉਣ ਦਿੰਦਾ। ਉੱਥੋਂ ਤਾਰ ਖਬਰ ਬੋਲਦੀ ਆ ਟਿਆਲਾ ਸਾਹਿਬ ਤੋਂ, ਉਹ ਪਰਖ ਲੈਣ ਗਏ ਸੀ, ਕੋਈ ਪਾਣੀ ਪਿਲਾਉਣ ਨਹੀਂ ਗਏ।
ਹੂੰ।
ਜਿੱਲੇ ਫਿਰ ਉਹ ਕਹਿੰਦਾ ਫਿਰ ਘੋੜੇ ਨੂੰ ਕਹਿ ਕਰੇ, ਘੋੜਾ ਹਿਣਕਿਆ, ਹਿਣਕਿਆ ਪਾਣੀ ਸੁੱਕ ਗਿਆ।
ਬਸ।
ਉਹਨੇ ਕਿਹਾ ਜੀ ਪਾਣੀ ਸੁੱਕ ਗਿਆ।
ਹੂੰ
ਉਹਨੇ ਕਿਹਾ ਬੌਲੀ ਭਰ ਜਾਏਗੀ, ਭਰ ਗਈ। ਉਹਨੇ ਕਿਹਾ ਘੋੜੇ ਨੂੰ ਫੇਰ ਫੇਰ ਬੌਲੀ ਤਾਂ ਭਰ ਗਈ ਹੈ ਤਾਂ ਪਾਣੀ ਤੈਨੂੰ ਪਿਲਾਉਣ ਨਹੀਂ ਦਿੰਦੇ। ਘੋੜੇ ਨੇ ਫੁੜਕਾ ਮਾਰਿਆ, ਫੁੜਕਾ ਪਾਣੀ ਸੁੱਕ ਗਿਆ। ਕਹਿੰਦੇ ਜੀ ਫੇਰ ਸੁੱਕ ਗਿਆ। ਫੇਰ ਉਹਨੇ ਦੇਖਿਆ ਵੀ ਕੌਣ ਹੈ।
ਕਹਿੰਦਾ ਦੋ ਜਹਾਨ ਦਾ ਬਾਲੀ ਬੈਠੇ ਆ। ਕਹਿੰਦਾ ਜੋ ਚਾਹੇ ਤੂੰ ਕਰ ਸਕਦਾ। ਕਹਿੰਦਾ ਉਹਨੂੰ ਕੋਈ ਰੋਕ ਨਹੀਂ ਸਕਦਾ। ਕਹਿੰਦਾ ਪਿਲਾ ਦੇ ਪਾਣੀ, ਪਾਣੀ ਪਿਲਾ ਲਿਆ। ਮਹਾਰਾਜ ਨੇ ਕਿਹਾ ਘੋੜੇ ਨੂੰ ਆਪਣੀ ਕੋਈ ਨਿਸ਼ਾਨੀ ਲਾ ਵੀ। ਪੌੜ ਮਾਰੇ ਉੱਥੇ ਹੀ ਦੇਖਿਆ, ਪੌੜ ਮਾਰੇ ਬੌਲੀ ਡਿੰਗੀ ਹੋ ਗਈ, ਹੁਣ ਵਗਦੀ ਹੈ। ਪੌੜ ਦੇ ਬੌਲੀ ਤੋਂ ਵਾਹਵਾ ਇੰਨਾ ਪਾਣੀ ਚੱਲਦਾ।
ਕਿੱਥੇ ਵਗਦਾ?
ਮਾਹੀ ਸ਼ਾਹੀ ਝੰਗੀ।
ਅੱਛਾ, ਪਾਣੀ ਵਗਦਾ ਅਜੇ ਵੀ।
ਪਾਣੀ ਵਗਦਾ, ਅਸੀਂ ਖੁਦ ਦੇਖਿਆ, ਜੇਠ ਮਹੀਨੇ ਵੀ ਵਗਦਾ।
ਹਾਂ, ਅੱਛਾ ਅੱਛਾ,
ਮਾਹੀ ਸ਼ਾਹੀ ਝੰਗੀ
ਠੀਕ ਹੈ। ਯਾਨੀ ਕਿ ਇਹ ਇਤਿਹਾਸ ਉਹਦਾ ਝੰਗੀ ਮਾਹੀ ਸ਼ਾਹੀ ਦਾ।
ਆ ਇੱਥੇ। ਹਾਂ
ਤੇ ਇੱਥੇ ਤੁਸੀਂ ਵੇਖੀ ਇਹ ਜਗ੍ਹਾ ਇਹ
ਹਾਂ, ਇਹ ਦੇਖੀ ਹੈ ਮਾਈ।
ਮੇਲਾ ਵੇਖਿਆ?
ਹਾਂ, ਮੇਲਾ ਨਹੀਂ ਦੇਖਿਆ, ਉਹ ਜਗ੍ਹਾ ਦੇਖੀ।
ਜਗ੍ਹਾ ਵੇਖੀ ਸੀ ਪਹਿਲਾਂ।
ਹਾਂ ਹਾਂਜੀ, ਬਾਗ ਹੈਗਾ, ਅੰਬ ਹੈਗੇ।
ਬਾਗ ਹੁੰਦਾ ਸੀ ਇੱਥੇ ਕੋਈ? ਬਾਗ ਹੁੰਦਾ ਸੀ, ਅੰਬ ਹੈਗੇ ਸੀ, ਹੁਣ ਹੈ ਨਹੀਂ, ਹੁਣ ਵਿਰਲੇ ਟਾਵੇਂ ਨੇ।
ਹਾਂ, ਪਤਾ ਨਹੀਂ ਵੀ ਹੁਣ ਹੈਗੇ ਜਾਂ ਨਹੀਂ। ਮੈਨੂੰ ਕੋਈ ਵੀਹ ਕੁ ਸਾਲ ਹੋ ਗਏ ਹੁਣ ਦੇਖੇ, ਜ਼ਿਆਦਾ ਹੀ ਹੋ ਗਏ ਹੋਣੇ।
ਠੀਕ, ਚਲੋ ਠੀਕ ਹੋ ਗਿਆ ਜੀ, ਧੰਨਵਾਦ, ਸ਼ੁਕਰੀਆ।
ਹਾਂਜੀ, ਹੈਗੇ ਨੇ
ਹਾਂ, ਕਿੰਨੇ ਭਰਾ ਸੀ? ਦਸ ਭਰਾ ਆਏ, ਦਸਾਂ ਭਰਾ ਦਾ ਨਾਂ ਲੈ ਲਓ।
ਦਸ ਭਰਾ। ਹਾਂ, ਭੀਸ਼ਮ ਸ਼ਾਹ, ਮਾਈ ਭੀਸ਼ਮ ਸ਼ਾਹ, ਮਾਈ ਸ਼ਾਹ, ਭੂਰੀ ਸ਼ਾਹ ਤਿੰਨ, ਬ੍ਰਹਮਾ ਸ਼ਾਹ ਚਾਰ, ਮੀਰਾਂ ਸ਼ਾਹ ਪੰਜ, ਮਿੱਠੂ ਸ਼ਾਹ ਛੇ ਤੇ ਪੀਰੇ ਸ਼ਾਹ ਸੱਤ ਤੇ ਮੱਬਰ ਸ਼ਾਹ ਅੱਠ, ਨਾ ਅੱਠ, ਸਿੱਦਕੀ ਸ਼ਾਹ ਨੌ ਤੇ ਨਿੱਕੇ ਸ਼ਾਹ ਦਸ।
ਹੂੰ ਹੂੰ ਮਹਾਬਰ ਸ਼ਾਹ, ਹਾਂ ਹਾਂ ਹਾਂਜੀ, ਵਾਹ ਜੀ ਵਾਹ। ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਤੇ ਸੁਣਿਆ ਹੀ ਤੁਸੀਂ ਬਜ਼ੁਰਗਾਂ ਦੀ ਜ਼ਬਾਨੀ ਇਸ ਪੀਰ ਦੇ ਦਰਬਾਰ ਬਾਰੇ। ਤੇ ਇਸ ਪੀਰ ਦੇ ਦਰਬਾਰ ਦੇ ਨਾਲ ਹੀ ਇੱਕ ਮਸਜਿਦ ਸੀ, ਮਸਜਿਦ, ਉਹ ਅੱਜ ਵੀ ਮੌਜੂਦ ਹੈ। ਉਹ ਵੀ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਉਹ ਮਸਜਿਦ ਹੈ ਇਸ ਪਾਸੇ, ਬਿਲਕੁਲ ਇਸ ਦਰਬਾਰ ਦੇ ਨਾਲ ਲੱਗਦੀ ਸੀ ਮਸਜਿਦ, ਜਿੱਥੇ ਅੱਜ ਕੱਲ੍ਹ ਕੁਝ ਲੋਕ ਰਹਿ ਰਹੇ ਹਨ। ਈਸਾਈ ਭਾਈਚਾਰਾ ਇੱਥੇ ਵਸਿਆ ਹੋਇਆ ਹੈ, ਲੇਕਿਨ ਮਸਜਿਦ ਬਿਲਕੁਲ ਬਰਕਰਾਰ, ਆਸੇ ਪਾਸੇ ਛੱਤੀ ਹੋਈ ਹੈ। ਇਹ ਉਹਦਾ ਪਿਛਲਾ ਪਾਸਾ, ਇਹ ਦੇਖੋ ਜੀ, ਛੋਟੀਆਂ ਇੱਟਾਂ ਦੀ ਇਹ ਮਸਜਿਦ, ਤਿੰਨ ਗੁੰਬਦ ਹਨ ਉੱਤੇ, ਤੇ ਇਸ ਦਾ ਰਸਤਾ ਦੂਸਰੇ ਪਾਸੇ ਹੈ। ਤੇ ਆਓ ਚੱਲਦੇ ਹਾਂ, ਕਰਾਉਂਦੇ ਹਾਂ ਤੁਹਾਨੂੰ ਇਸ ਵਿਰਾਸਤੀ ਔਰ ਇਤਿਹਾਸਕ ਮਸਜਿਦ ਦੇ ਦਰਸ਼ਨ।
ਤੇ ਇਹ ਹੈ ਜੀ ਪੁਰਾਣੀ ਮਸਜਿਦ, ਤਿੰਨ ਗੁੰਬਦਾਂ ਵਾਲੀ ਮਸਜਿਦ। ਤੇ ਮਸਜਿਦ ਦਾ ਵਿਹੜਾ ਅੱਗਿਓਂ ਛੱਤ ਗਿਆ ਹੈ, ਲੇਕਿਨ ਪੁਰਾਣੀ ਮਸਜਿਦ ਵਾਲੀ ਛੱਤ ਉਹੀ ਹੈ। ਇਹ ਅੱਗੇ ਵਿਹੜਾ ਛੱਤਿਆ ਹੋਇਆ, ਕਮਰੇ ਪਏ ਹੋਏ ਹਨ। ਇਸ ਕਮਰੇ ਪੈਣ ਨਾਲ ਇਹ ਦੇਖੋ ਪੁਰਾਣੀਆਂ ਦੀਵਾਰਾਂ, ਉਹਦੇ ਬਨੇਰੇ ਪੁਰਾਣੀ ਛੱਤ ਦੇ, ਪੁਰਾਣੀ ਮਸਜਿਦ ਦੀ ਛੱਤ ਦੇ, ਤੇ ਆਲੇ ਦੁਆਲੇ ਛੱਤ ਦੇ ਨਾਲ ਵੈਸੇ ਮਸਜਿਦ ਸੇਫ ਹੋ ਗਈ ਹੈ। ਕਿੰਨੇ ਸੋਹਣੇ ਗੋਲ ਗੁੰਬਦ ਹਨ, ਤਿੰਨ ਗੁੰਬਦ ਹਨ। ਤਿੰਨ ਗੁੰਬਦ ਵਾਲੀ ਜਿਹੜੀ ਮਸਜਿਦ ਹੁੰਦੀ ਹੈ ਉਹ ਵੱਡੀ ਮਸਜਿਦ ਹੁੰਦੀ ਹੈ। ਇਹ ਵੀ ਉਸ ਸਮੇਂ ਵੱਡੀ ਮਸਜਿਦ ਸੀ, ਆਲਾ ਦੁਆਲਾ ਛੱਤਿਆ ਹੋਇਆ। ਇਹ ਕੁਛ ਚਿੱਤਰਕਾਰੀ ਨਜ਼ਰ ਆ ਰਹੀ ਹੈ, ਹਲਕੇ ਹਲਕੇ ਫੁੱਲ ਬੂਟੇ ਅੱਜ ਵੀ ਨਜ਼ਰ ਆ ਰਹੇ ਹਨ। ਸਮੇਂ ਨਾਲ ਰੰਗ ਕਾਲਾ ਪੈ ਗਿਆ ਹੈ। ਔਰ ਇੱਧਰ ਪੀਰ ਦਾ ਦਰਬਾਰ, ਬਿਲਕੁਲ ਪੀਰ ਦੇ ਦਰਬਾਰ ਦੇ ਨਾਲ ਛੋਟੀ ਦੀਵਾਰ ਦੇ ਆਰ ਇਹ ਮਸਜਿਦ ਦਾ ਕੰਪਲੈਕਸ ਸੀ। ਦਰਬਾਰ ਪੀਰ ਬਾਬਾ JHANGI MAHISHAH ਸ਼ਾਹ, ਝੰਗੀ ਯਾਨੀ ਕਿ ਦਰਖਤਾਂ ਦਾ ਝੁੰਡ ਦੱਸਦੇ ਹਨ। ਇਸ ਪਾਸੇ ਵੱਡਾ ਦਰਖਤਾਂ ਦਾ ਝੁੰਡ ਸੀ, ਫਲਦਾਰ ਬੂਟੇ ਸਨ, ਬਾਗ ਸਨ।
ਆ ਜਾਓ ਫਿਰ।
ਦੱਸਦੇ ਹਨ ਇਸ ਦਰਬਾਰ ਦੇ ਅੰਦਰ ਇੱਕ ਕਣਕ ਦਾ ਦਾਣਾ ਹੈ, ਜਿਹੜਾ ਕਿ ਲਗਭਗ ਢਾਈ ਸੌ ਗ੍ਰਾਮ ਤੋਂ ਵੱਧ ਭਾਰ ਦਾ ਹੈ ਤੇ ਅੱਜ ਵੀ ਉਹ ਸਾਂਭਿਆ ਪਿਆ ਹੈ। ਆਓ ਅਸੀਂ ਵੀ ਕਰਦੇ ਹਾਂ ਉਸ ਕਣਕ ਦੇ ਦਾਣੇ ਦੇ ਦਰਸ਼ਨ।
ਉਹ ਹੈ ਕੋਈ ਉਹ ਸਾਹਮਣੇ।
ਇਹ ਇਹ ਦਾਣਾ ਕਣਕ ਦਾ ਹੈ ਜੀ।
ਹਾਂਜੀ,
ਇਹ ਬੰਨਿਆ ਕਾਹਦਾ ਹੋਣਾ ਜੀ?
ਇਹ ਚੇਨ ਲੱਗੀ ਹੈ, ਚੈਨ ਲਾ ਕੇ ਨੀ ਉੱਪਰ ਹੁੱਕ ਲੱਗੀ, ਉਹਦੇ ਚੜਾਈ ਹੈ।
ਹਾਂਜੀ। ਅੱਛਾ, ਇਹ ਹੈ ਜੀ। ਕਿੰਨਾ ਕੁ ਵਜਨ ਇਹਦਾ?
ਪਾਈਏ ਦਾ ਪਾਈਏ ਢਾਈ ਸੌ ਗ੍ਰਾਮ।
ਪਾਈਏ ਦਾ ਕਣਕ ਦਾ ਦਾਣਾ। ਅੱਛਾ ਜੀ। ਨਮਸਕਾਰ ਜੀ।
ਅੱਛਾ ਜਨਾਬ,
ਕੀ ਸ਼ੁਭ ਨਾਮ ਆਪਣਾ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਰਮਨੀਸ਼ ਸਿੰਘ।
ਰਣਜੀਤ ਸਿੰਘ।
ਰਣਜੀਤ ਸਿੰਘ।
ਹਾਂਜੀ ਹਾਂਜੀ
ਤੁਸੀਂ ਪਾਕਿਸਤਾਨ ਤੋਂ ਆਏ ਹੋ? ਪੁਰਾਣ। ਠੀਕ ਹੈ। ਤੇ ਇਹ ਪਿੰਡ ਸੀ JHANGI MAHISHAH ਮੁਸਲਮਾਨਾਂ ਦਾ ਸਾਰਾ, ਉਹਨਾਂ ਜਗ੍ਹਾ ਤੁਹਾਨੂੰ ਅਲਾਟ ਹੋਇਆ।
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਆਏ, ਇਹ ਪੀਰ ਦਾ ਦਰਬਾਰ ਕਿਹੋ ਜਿਹਾ ਸੀ?
ਉਸ ਵੇਲੇ ਜਿਹੜੇ ਆਏ ਆ ਨਹੀਂ ਸੰਨ ਸੰਤਾਲੀ ਵਿੱਚ, ਤੇ ਸਾਡਾ ਜਨਮ ਬਾਅਦ ਚ ਹੋਇਆ ਇਕਵੰਜਾ ਦੇ ਵਿੱਚ।
ਹਾਂਜੀ ਹਾਂ। ਇਕਵੰਜਾ ਤੋਂ ਹੋਇਆ। ਅੱਛਾ ਜੀ।
ਤੇ ਫਿਰ ਜਦੋਂ ਅਸੀਂ ਦੇਖਿਆ, ਜਦੋਂ ਸਾਡੀ ਹੋਸ਼ ਆਈ ਹੈ, ਤੇ ਫਿਰ ਢਹਿਣ ਲੱਗ ਪਿਆ, ਡਿੱਗਣ ਲੱਗ ਪਿਆ ਸੀ।
ਹੂੰ। ਅੱਛਾ ਜੀ।
ਸੇਵਾਦਾਰ ਕੋਈ ਹੈ ਨਹੀਂ, ਸਾਂਭਣ ਵਾਲਾ ਕੋਈ ਹੈ ਨਹੀਂ।
ਹੂੰ।
ਜਿਹੜੇ ਸਾਂਭਦੇ ਸੀ ਮੁਸਲਮਾਨ ਪਾਕਿਸਤਾਨ ਚਲੇ ਗਏ ਸਾਰੇ, ਤੇ ਜਿਹੜੇ ਸਾਡੇ ਆਏ ਲੋਕੀ ਉੱਧਰੋਂ, ਉਹ ਜ਼ਿਆਦਾ ਕੋਈ ਇਹਦੀ ਮਾਨ ਨਹੀਂ ਸੀ ਕਰਦੇ, ਪਰਵਾਹ ਨਹੀਂ ਸੀ ਕਰਦੇ।
ਚਲੇ ਗਏ। ਠੀਕ ਹੈ। ਹੂੰ। ਰਾਜਪੂਤ ਸਨ ਜ਼ਿਆਦਾ?
ਰਾਜਪੂਤ ਸਨ ਕਹਿ ਲਓ, ਜਿਹੜੇ ਬਣਾ ਸੀ ਕਹਿ ਲਓ, ਸੈਣੀ ਵੀ ਹੈਗੇ ਨੇ ਉੱਧਰ, ਤੇ ਚਲੋ ਬੁਢਾਸ ਵੀ ਹੈਗੇ ਸੀ।
ਹਾਂਜੀ, ਮਨਾਸ ਨੇ ਸਾਰੇ। ਠੀਕ ਹੈ। ਹਾਂ, ਅੱਛਾ ਜੀ।
ਤੇ ਫਿਰ ਇਹ ਬਰਬਾਦ ਹੋਣ ਲੱਗ ਪਿਆ।
ਹੂੰ।
ਡਿੱਗਦਾ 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 ਫਿਰ ਜਦੋਂ ਅਸੀਂ ਜਵਾਨ ਹੋਏ, ਫਿਰ ਵੀਹ ਸਤਾਈ ਸਾਲ ਦੀ ਉਮਰ ਹੋਈ, ਤੇ ਮਨ ਵਿੱਚ ਆਇਆ ਵੀ ਚਲੋ ਪਿੰਡ ਦਾ ਦਰਬਾਰ ਦਾ ਇਤਿਹਾਸਕ ਬੜਾ ਦਰਬਾਰ ਹੈਗਾ ਜੀ, ਕੋਈ ਨਾ ਕੋਈ ਸਾਂਭ ਸੰਭਾਲ ਕਰਨੀ ਚਾਹੀਦੀ ਹੈ।
ਹਾਂਜੀ। ਇਤਿਹਾਸਕ ਦਰਬਾਰ ਹੈ। ਹਾਂਜੀ। ਹੂੰ।
ਫਿਰ ਮੁੰਡੇ ਮੰਡੇ ਰਲ ਕੇ ਪੰਜ ਚਾਰ ਤੇ ਦਰਬਾਰ ਨੂੰ ਲੱਗੇ ਸੇਵਾ ਕਰਨ, ਸਾਂਭਣ।
ਅੱਛਾ ਜੀ। ਠੀਕ ਹੈ ਜੀ।
ਤੇ ਆਮਦਨ ਕੋਈ ਹੈ ਨਹੀਂ ਸੀ।
ਹਾਂਜੀ।
ਤੇ ਫਿਰ ਹੌਲੀ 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 ਇੱਥੋਂ ਇੱਟਾਂ ਪੁੱਟਣੀਆਂ, ਇੱਥੋਂ ਹੀ ਲਾਣੀਆਂ, ਇੱਥੋਂ ਪੁੱਟ ਕੇ ਇੱਥੇ ਲਾਣੀਆਂ, ਕਰਦੇ ਕਰਦੇ ਫਿਰ ਇਹ ਥੋੜ੍ਹਾ ਥੋੜ੍ਹਾ ਇਹ ਸਾਰਾ ਜੰਗਲ ਹੀ ਹੋ ਗਿਆ ਜਿੱਥੇ ਖੜ੍ਹੇ ਆ ਨੀ, ਸਭ ਕਬਰਾਂ ਟੁੱਟ ਟੁੱਟ ਗਈਆਂ, ਸਭ ਜੰਗਲ ਹੋ ਗਿਆ ਦਾ।
ਆਤੇ ਠੀਕ ਹੈ। ਅੱਛਾ ਜੀ, ਸਾਰਾ ਹੀ ਹੈ ਜੀ। ਇਹ ਸਾਰੀ ਸੇਵਾ ਤੁਸੀਂ ਕਰਾਈ ਹੈ?
ਹਾਂ, ਮੈਨੂੰ ਪੰਤਾਲੀ ਸਾਲ ਹੋ ਗਏ, ਸੰਤਾਲੀ ਸਾਲ ਦਰਬਾਰ ਸਾਹਿਬ, ਸੰਤਾਲੀ ਸਾਲ ਕਹਿ ਲਓ।
ਅੱਛਾ, ਤੁਸੀਂ ਸੇਵਾ ਕ- ਇਹ ਦਰਬਾਰ ਦੀ ਸਾਂਭੀ ਹੋਈ ਹੈ ਪੰਤਾਲੀ ਸਾਲ ਤੋਂ? ਸੰਤਾਲੀ ਸਾਲ ਹੀ। ਠੀਕ। ਉਸ ਤੋਂ ਪਹਿਲਾਂ ਕੌਣ ਸਨ?
ਕੋਈ ਵੀ ਨਹੀਂ ਸੀ ਕਹਿ ਲਓ, ਇੱਦਾਂ ਦਰਬਾਰ ਤੁਰਿਆ ਫਿਰਦਾ ਸੀ ਆਪਣਾ ਬਾਅਦ 'ਚ ਹੀ।
ਠੀਕ ਹੈ ਜੀ।
ਤੇ
ਅੱਛਾ ਜੀ। ਤੁਸੀਂ ਦੁਬਾਰਾ ਰੈਨੋਵੇਟ ਕੀਤਾ ਸਾਰਾ ਇਹ ਹੈ ਜੀ?
ਹਾਂ, ਫਿਰ ਦੁਬਾਰਾ ਮਤਲਬ ਨੂੰ ਸਾਂਭ ਸਰਵ ਕੀ
ਇਹ ਹਾਂ, ਇਹ ਦੱਸਦੇ ਨੇ ਕਿ ਸੰਨ ਸੰਤਾਲੀ ਤੋਂ ਪਹਿਲਾਂ ਬੜਾ ਵੱਡਾ ਮੇਲਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਕਿ ਪੰਜਾਬ ਦਾ ਮੇਲਾ ਵੱਡਾ, ਅੱਠ ਦਿਨ ਦਾ।
ਹਾਂ, ਅੱਠ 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 ਦਿਨ ਅੱਠ ਦਿਨ ਦਾ ਮੇਲਾ ਹੁੰਦਾ ਸੀ, ਅੱਠ ਦਿਨ ਦਾ ਇਤਿਹਾਸਕ ਮੇਲਾ ਸੀ।
ਅੱਛਾ ਜੀ। ਕਹਿੰਦੇ ਹੱਟੀਆਂ ਇੱਥੋਂ ਲਾਹੌਰ ਤੋਂ,
ਹਾਂਜੀ ਹਾਂਜੀ, ਅੰਦਰ ਲਾਹੌਰ ਕੀ, ਅੰਮ੍ਰਿਤਸਰ ਕੀ, ਲੁਧਿਆਣਾ ਕੀ, ਸਭ ਤੋਂ ਮਤਲਬ ਹਾਂਜੀ ਆਂਦੇ ਸਭ ਤੋਂ ਆਉਂਦੀਆਂ ਸੀ।
ਲਾਇਲਪੁਰ, ਸਿਆਲਕੋਟ, ਸਭ ਜਗ੍ਹਾ ਤੇ ਇੱਥੇ ਦੁਕਾਨਾਂ ਹੁੰਦੀਆਂ ਸਨ, ਲੱਗਦੀਆਂ ਸਨ।
ਅੱਠ ਦਿਨ ਦਾ ਮੇਲਾ, ਹਰ ਤਰ੍ਹਾਂ ਦੀ ਚੀਜ਼ ਇੱਥੇ ਮਿਲਦੀ ਸੀ।
ਅੱਛਾ ਜੀ। ਕਿਹੜੇ ਪਾਸੇ ਲੱਗਦਾ ਸੀ ਮੇਲਾ ਉਹਦਾ?
ਸਾਰੇ ਆਲੇ ਦੁਆਲੇ ਜਿੰਨਾ ਵੀ ਪਿੰਡ ਆ ਅੱਠ ਪਿੰਡ ਵਿੱਚ ਤਾਂ ਇਹ ਪਿੰਡ ਹੈ, ਇਹ
ਇਹ ਪਿੰਡ ਨਹੀਂ ਸੀ ਹੁੰਦਾ
ਹੂੰ ਹੂੰ ਇਹ ਹੈ ਝੰਗੀ, ਯਾਨੀ ਕਿ ਝੰਗੀ, ਯਾਨੀ ਕਿ ਕੋਈ ਦਰਖਤਾਂ ਦਾ ਝੁੰਡ।
ਪਿੰਡ ਦੇ ਏਰੀਏ ਦੇ ਵਿੱਚ ਵਿੱਚ ਇਹ ਪਿੰਡ ਹੈ, ਇਹਦੇ ਵਿੱਚ ਲੋਕੀ ਚੰਗੀ ਜੰਗਲ ਕਹਿ ਲਓ, ਜੰਗਲ ਕਹਿ ਲਓ ਤੁਸੀਂ, ਮਤਲਬ
ਅੱਛਾ ਜੀ।
ਚਾਰ ਕਿਲੋਮੀਟਰ ਇੱਧਰ ਨੂੰ, ਕੋਈ ਚਾਰ ਕਿਲੋਮੀਟਰ ਇੱਧਰ ਨੂੰ।
ਚੰਗੀ ਦਾ।
ਅੱਛਾ, ਦਰਖਤ ਹੀ ਜਦੋਂ ਤੁਸੀਂ ਦੇਖੇ ਨੇ ਦਰਖਤ ਇੱਥੇ,
ਨਹੀਂ, ਮੇਲਾ ਲੱਗਦਾ ਸੀਗਾ।
ਹਾਂਜੀ, ਦੇਖੇ ਦੇਖੇ ਬਾਗ ਦੇਖੇ ਆ।
ਦਰਖਤ ਦੇਖੇ ਨੇ ਜਦੋਂ ਤੁਸੀਂ ਬਾਗ ਦੇਖੇ ਨੇ?
ਅੰਬ ਦਾ ਬਾਗ ਕਿੱਥੇ ਹੁੰਦਾ ਸੀ ਇੱਕ ਦਾ, ਸਾਰੇ ਬੜਾ ਅੰਬ ਸੀ ਇੱਥੇ।
ਹੂੰ, ਠੀਕ ਹੈ ਜੀ।
ਫਿਰ ਉਹ ਅੰਬ ਦੀ ਬੁਨਿਆਦ ਖਤਮ ਹੋ ਗਈ, ਹੌਲੀ ਹੌਲੀ ਆਪ ਹੀ ਡਿੱਗਣ ਲੱਗ ਪਏ, ਟੁੱਟਣ ਲੱਗ ਪਏ।
ਹੂੰ। ਅੱਛਾ, ਹੁਣ ਤੁਸੀਂ ਤੁਸੀਂ ਫਿਰ ਦੁਬਾਰਾ ਮੇਲਾ ਲਾਉਣਾ ਸ਼ੁਰੂ ਕੀਤਾ?
ਮੇਲਾ ਤਾਂ ਹੁੰਦਾ ਹੀ ਹੁੰਦਾ, ਹੁਣ ਚੱਲਦਾ ਆਉਂਦਾ, ਚੰਗਾ ਹੁੰਦਾ ਮਾੜਾ ਹੁੰਦਾ, ਹਰ ਸਾਲ ਹੁੰਦਾ।
ਅੱਛਾ, ਲਗਾਤਾਰ ਚੱਲ ਰਿਹਾ ਮੇਲਾ। ਕਿਹੜੀ ਤਰੀਕ ਨੂੰ?
ਦਸ ਗਿਆਰਾਂ
ਦਸ ਗਿਆਰਾਂ ਜੂਨ ਦਾ, ਦੋ ਦਿਨ ਬਾਅਦ।
ਦਸ ਤੇ ਗਿਆਰਾਂ, ਦੋ ਦਿਨ ਲਾਉਂਦੇ ਹੋ। ਪਹਿਲਾਂ ਅੱਠ ਦਿਨ ਦਾ ਹੁੰਦਾ ਸੀ, ਹੁਣ ਦੋ ਦਿਨ, ਕਿਉਂਕਿ ਮੁਸਲਮਾਨ ਚੱਲ ਗਏ ਪਾਕਿਸਤਾਨ।
ਹਾਂ, ਦੋ ਦਿਨ
ਤੁਸੀਂ ਦੋ ਦਿਨ ਲਾਉਂਦੇ ਫਿਰ ਵੀ ਬੜੀ ਗੱਲ ਹੈ ਜੀ।
ਚਲੋ ਮੌਜ ਆਉਣਾ ਜੀ ਮਹਾਰਾਜ ਜੋ ਕਹਿੰਦੇ
ਅੱਛਾ, ਇੱਥੇ ਹੈਗਾ ਦੱਸਦੇ ਨੇ ਕਿ ਪੁਰਾਣਾ ਕਣਕ ਦਾ ਦਾਣਾ ਟੰਗਿਆ ਹੋਇਆ।
ਅਸੀਂ ਇਹੋ ਹੀ ਜਿਹੜਾ ਦੇਖਿਆ ਤੁਸੀਂ ਹੁਣ।
ਅੱਛਾ ਜੀ, ਠੀਕ ਹੈ। ਇਹ ਕਿੰਨੀ ਕੁ ਇਹਦੀ ਕਣਕ ਦੇ ਦਾਣੇ ਦੀ ਮਿਆਦ ਹੈ, ਕਦੋਂ ਦਾ ਟੰਗਿਆ ਹੋਇਆ?
ਦੇਖੋ, ਜਦੋਂ ਤੋਂ ਬਿਰਾਜਮਾਨ ਸੀ ਇਸ ਤੇ ਮਾਹੀ ਸ਼ਾਹ ਜੀ, ਉਸ ਵੇਲੇ ਦਾ ਹੀ ਮਤਲਬ ਇਤਿਹਾਸ ਹੈ ਇਹਦਾ ਦਾਣੇ ਦਾ।
ਹਾਂਜੀ ਹਾਂਜੀ। ਖਰਾਬ ਨਹੀਂ ਹੋਇਆ ਅਜੇ ਤੱਕ?
ਇਤਿਹਾਸ ਨਹੀਂ ਖਰਾਬ ਹੋਣ ਤੇ ਆਟਾ ਬਣ ਗਿਆ ਦਾ, ਪਾਊਡਰ ਹੋ ਗਿਆ ਦਾ, ਹੁਣ ਤੇ ਮਿੱਟੀ ਥੋੜ੍ਹੀ ਜਿਹੀ ਰਹਿੰਦੀ ਹੈ।
ਹੂੰ। ਅੱਛਾ, ਕਿਸ ਤਰ੍ਹਾਂ ਇਹਨੂੰ ਕੀਤਾ ਹੋਇਆ ਪ੍ਰੀਜ਼ਰਵ, ਕਿੱਦਾਂ ਟਿਕਾਇਆ ਹੋਇਆ ਉੱਤੇ?
ਉਹਨੇ ਉਹਨਾਂ ਦੇ ਹੱਥਾਂ ਆਈ ਹੈ।
ਚਾਂਦੀ ਦਾ ਖੋਲ ਬਣਾ ਕੇ, ਚਾਂਦੀ ਦੇ ਖੋਲ ਦੇ ਵਿੱਚ ਦਾਣੇ ਨੂੰ ਮਾੜੇ ਬੜੇ ਦਾ ਸੀ ਵਿੱਚ ਉਹਨਾਂ ਨੇ ਦਾਣਾ ਵਿੱਚ ਹੀ ਆ ਜਾਂਦਾ, ਚਾਂਦੀ ਦਾ ਖੋਲ ਬਣਾ ਕੇ ਉੱਤੇ ਕੁੰਡੀ ਲਾ ਕੇ ਟੰਗਿਆ ਸੀ।
ਅੱਛਾ ਅੱਛਾ। ਹੂੰ,
ਇਹ
ਠੀਕ ਹੈ। ਦੱਸਦੇ ਝੰਗੀ ਜਿਹੜੇ ਮਾਹੀ ਸ਼ਾਹ ਨੇ ਪੀਰ ਹੋਏ ਨੇ, ਇਹ ਦਸ ਭਰਾ ਸਨ ਤੇ ਦਸਾਂ ਪੀਰਾਂ ਦੇ ਇੱਥੇ ਜਗ੍ਹਾ।
ਇਹ ਇਹਨਾਂ ਨੂੰ ਪਤਾ ਹੋਣਾ ਕਿੰਨੇ ਭਰਾ ਕਿੰਨੇ ਨਹੀਂ ਹੈਗੇ, ਮੁੰਡਾ ਜਾਣਦਾ ਹੋਵੇਗਾ।
ਹਾਂ, ਮੀਰ ਮੀਰ ਸ਼ਾਹ, ਬ੍ਰਹਮਦਾਸ, ਦਸ ਦੱਸਿਆ ਨਾਂ ਮੇਰੇ ਕੋਲ ਹੈਗੇ ਨੇ।
ਤਿੰਨ ਭਰਾ ਹੈ। ਨਹੀਂ ਨਹੀਂ ਨਹੀਂ, ਉਹ ਨਹੀਂ ਹੈਗਾ। ਨਹੀਂ ਨਹੀਂ, ਉਹ ਹਿਸਟਰੀ ਹੋਰ ਆ, ਉਹ ਕਿਤਾਬਾਂ ਸਾਡੇ ਕੋਲ ਹਿਸਟਰੀ ਹੈ।
ਅੱਛਾ ਜੀ,
ਇਹ ਤੇ ਤੁਸੀਂ ਪਤਾ ਨਹੀਂ ਕਿੱਥੋਂ ਲਿਆਏ ਹੋ।
ਤਿੰਨ ਨੇ ਮੈਨੂੰ ਦੱਸਿਆ, ਦਸ ਭਰਾ ਸਨ।
ਨਹੀਂ ਨਹੀਂ, ਤਿੰਨ ਹੈ।
ਭੀਖਮ ਸ਼ਾਹ ਦੇ ਭਰਾ ਸਨ ਲੱਗਦੇ।
ਤੁਹਾਡੇ ਕੋਲ ਲਿਖਤੀ ਚ ਹੈ ਕੁਛ?
ਹਾਂ, ਕਿਸੇ ਬਜ਼ੁਰਗ ਨੇ ਦੱਸਿਆ ਭੀਖਮ ਸ਼ਾਹ ਜਿਹੜੇ ਭੀਖਮ ਸ਼ਾਹ ਜਿਹੜੇ ਪਟਿਆਲੇ ਹੈ ਨਾ।
ਦੱਸਿਆ ਕਿ ਜਾਂ ਕੁਛ ਲਿਖਤੀ ਰੂਪ ਚ ਵੀ ਹੈ? ਨਹੀਂ, ਸਾਡੇ ਕੋਲ ਤਾਂ ਲਿਖਤੀ ਰੂਪ ਚ ਹੈ ਨਾ ਭਰਾ ਵੀ ਸਭ ਕੁਝ ਜੋ ਹਿਸਟਰੀ ਹੈਗੀ ਇਹਨਾਂ ਦੀ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਜੇ ਤੁਹਾਡੇ ਕੋਲ ਹੈਗਾ ਲਿਖਤੀ ਚ ਤੇ ਉਹ ਅਸੀਂ ਤੇ।
ਹਾਂ, ਕਿਸੇ ਬਜ਼ੁਰਗ ਨੇ ਦੱਸਿਆ, ਮੈਂ ਦਿਖਾਣਾ ਤੁਹਾਨੂੰ।
ਅੱਛਾ, ਕਿਤਾਬ ਹੈ ਕੋਈ?
ਹਾਂ, ਉਹਨਾਂ ਨੇ ਦੱਸਿਆ ਵੀ ਦਸ ਦਸ ਭਰਾ ਨੇ, ਦੱਸਿਆ ਉਹਨਾਂ ਨੇ।
ਕਿਤਾਬ ਹੈ?
ਹਾਂ, ਕਿਤਾਬ ਨਹੀਂ ਦੱਸਿਆ ਉਹਨਾਂ ਨੇ।
ਇਹ ਕਿਤਾਬ ਹੈ? ਨਹੀਂ, ਸਾਡੇ ਕੋਲ ਕਿਤਾਬਾਂ ਹੈ ਨਾ, ਅੱਜ ਤੋਂ ਤਿੰਨ ਚਾਰ ਸੌ ਸਾਲ ਪੁਰਾਣੀਆਂ ਜਿਹੜੀਆਂ ਇਹਨਾਂ ਦੇ ਬਜ਼ੁਰਗਾਂ ਨੇ ਲਿਖੀਆਂ ਨੇ।
ਠੀਕ ਹੈ, ਠੀਕ ਹੈ, ਚਲੋ ਵੀ ਦੇਖੋ। ਅੱਛਾ, ਹੈਗੀ ਤੁਹਾਡੇ ਕੋਲ ਉਰਦੂ 'ਚ ਹੈ?
ਹਾਂਜੀ।
ਠੀਕ ਹੈ। ਤੇ ਬਾਕੀ ਦੋ ਭਰਾ ਦਾ ਕੀ ਨਾਂ ਸੀ?
ਮਾਈ ਸ਼ਾਹ, ਗਾਈ ਸ਼ਾਹ, ਹਾਂਜੀ, ਸਿਪਾਹੀ ਸ਼ਾਹ।
ਗਾਈ ਸ਼ਾਹ ਤੇ ਮੀਰ ਸ਼ਾਹ। ਮੀਰ ਸ਼ਾਹ ਭਰਾ ਨਹੀਂ ਸੀ ਇਹਨਾਂ ਦਾ?
ਨਹੀਂ ਨਹੀਂ, ਤਿੰਨ ਸੀਗੇ, ਤਿੰਨ ਚਾਰ ਕਿਤਾਬਾਂ ਆ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਤੇ ਵੀਰਵਾਰ ਤੇ ਵੀਰਵਾਰ ਰੌਣਕ ਲੱਗਦੀ ਪੂਰੀ ਇੱਥੇ, ਤੇ ਸਾਰਾ ਪਿੰਡ ਆਉਂਦਾ ਮੱਥਾ ਟੇਕਣ ਹੈ।
ਆਉਂਦਾ ਹੀ ਆਉਂਦਾ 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 ਪਿੰਡ ਵੀ ਆਉਂਦਾ, ਹੋਰ ਪਿੰਡ ਲਾਗੇ ਲਾਗੇ ਪਿੰਡਾਂ ਤੋਂ ਵੀ ਆਉਂਦੇ ਆ।
ਠੀਕ। ਅੱਛਾ, ਲਾਗੇ ਲਾਗੇ ਪਿੰਡਾਂ ਦੇ ਵੀ ਆਉਂਦੇ ਨੇ।
ਬਾਬੇ ਦੀ ਜਿਹੜੀ
ਜਿੰਦੀ ਵੀ ਸ਼ਰਧਾ ਹੈਗੀ ਹੈ, ਮਤਲਬ ਉਹ ਆਉਂਦੇ ਆ।
ਹੂੰ।
ਫੈਮਿਲੀ ਚੋਂ ਹੈ ਨਾ, ਉਹਨਾਂ ਨਾਲ ਵੀ ਗੱਲ ਹੁੰਦੀ ਹੈ।
ਅੱਛਾ ਜੀ, ਹੁੰਦੀ ਹੈ। ਅੱਛਾ, ਫੈਮਿਲੀ ਨਾਲ ਤੁਹਾਡੇ ਸੰਬੰਧ ਹੈ ਨੇ।
ਹਾਂਜੀ ਹਾਂਜੀ, ਜਿਹੜੀ ਅੱਗੇ ਮਤਲਬ ਅੱਠਵੀਂ ਨੌਵੀਂ ਪੀੜ੍ਹੀ ਹੈਗੀ ਇਹਨਾਂ ਦੀ ਚੱਲਦੀ ਪਈ ਆ, ਉਹਨਾਂ ਨਾਲ ਗੱਲ
ਅੱਛਾ ਜੀ। ਉਹਨਾਂ ਕੋਲ ਤਾਂ ਪ-
ਮਤਲਬ ਪਾਕਿਸਤਾਨ 'ਚ ਜਿਹੜੇ ਸੇਵਾਦਾਰ ਹੈਗੇ ਨਾ, ਉਹਨਾਂ ਦੀ
ਹਾਂਜੀ।
ਹੂੰ ਹੂੰ ਠੀਕ ਹੈ।
ਸੰਬੰਧ ਹੈਗੇ ਉਹਨਾਂ ਨਾਲ, ਇਹਨਾਂ ਪਤਾ ਉਮਰ ਕਿੱਥੇ।
ਕਿੱਥੇ ਬੈਠੇ ਨੇ ਉੱਥੇ? ਕਿੱਥੇ ਬੈਠੇ ਨੇ?
ਗੁੱਜਰਾਂ ਵਾਲਾ ਮਤਲਬ ਹੋਰ।
ਅੱਛਾ, ਗੁਜਰਾਂਵਾਲਾ ਡਿਸਟ੍ਰਿਕਟ ਬੈਠੇ ਨੇ।
ਹਾਂਜੀ ਹਾਂਜੀ।
ਠੀਕ ਹੈ, ਚਲੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ।
ਧੰਨਵਾਦ, ਸ਼ੁਕਰੀਆ।
ਦੱਸਦੇ ਹਨ ਪੀਰ ਦੇ ਦਰਬਾਰ ਦੇ ਬੈਕ ਸਾਈਡ ਇੱਥੇ ਹੁੰਦਾ ਸੀ ਖੂਹ। ਇੱਕ ਇਹ ਦਰਗਾਹ ਹੈ ਤੇ ਦਰਗਾਹ ਦੇ ਸਾਹਮਣੇ ਪੁਰਾਣਾ ਖੂਹ ਹੁੰਦਾ ਸੀ। ਤੇ ਇਹ ਸੀ, ਇੱਥੇ ਸੀ ਖੂਹ। ਅੱਜ ਕੱਲ੍ਹ ਖੂਹ ਬੰਦ ਹੈ।
ਪਿੰਡ ਦੇ ਦੱਖਣ ਵਾਲੇ ਪਾਸਿਓਂ ਪਿੰਡ ਦਾ ਵਿਊ। ਇਹ ਸਾਹਮਣੇ ਹੈ ਪਿੰਡ JHANGI MAHISHAH। ਛੋਟਾ ਜਿਹਾ ਪਿੰਡ ਹੈ, ਲੇਕਿਨ ਪਿੰਡ ਇਤਿਹਾਸਕ ਹੈ। ਤੇ ਦੱਖਣ ਵਾਲੇ ਪਾਸਿਓਂ ਤੁਹਾਨੂੰ ਦਰਬਾਰ ਨਜ਼ਰ ਆਏਗਾ। ਇਹ ਹੈ ਸਾਹਮਣੇ ਦਰਬਾਰ ਪੀਰ ਬਾਬਾ ਝੰਗੀ ਮਾਹੀ ਸ਼ਾਹ ਹੈ।
ਸਾਡਾ ਪਿੰਡ ਤੇ ਲੱਭਦਾ ਹੀ ਨਹੀਂ ਬਾਗ। ਇਹ ਸਾਰਾ ਬਾਗ ਹੀ ਸੀ। ਝੰਗੀ ਤਾਂ ਹੀ ਨਾ ਪਿਆ। ਝੰਗੀ ਹੋ ਗਈ ਨਹੀਂ ਕਿਤੇ।
ਕਿੱਥੇ ਸੀ ਬਾਗ?
ਆਹ ਆਹ ਜਿਹੜੀ ਦਰਖਤ ਹੈਗਾ ਇੱਥੋਂ ਪੂਰਾ ਉਧਰ ਨੂੰ ਬਾਗ ਹੀ।
ਅੱਛਾ ਅੱਛਾ, ਬਾਗ ਹੀ ਬਾਗ, ਤਾਂ ਨਾਂ ਪਿਆ ਦਾ ਝੰਗੀ ਹੈ ਜੀ।
ਨਜ਼ਰ ਹੀ ਨਹੀਂ ਆਉਂਦਾ। ਝੰਗੀ ਮਾਹੀ ਸ਼ਾਹ ਇਹ ਪਿੰਡ ਦਾ ਨਾਮ।
ਹਾਂ, ਝੰਗੀ ਮਾਹੀ ਸ਼ਾਹ ਦੀ। ਇਹ ਕਿਤੇ ਦਸ ਭਰਾ ਨੇ।
ਇਸ ਚੀਜ਼ ਬਾਰੇ ਤਾਂ ਪਤਾ ਸਾਡੇ ਬਜ਼ੁਰਗ ਵੀ।
ਹਾਂ, ਇੱਕ ਮੀਰ ਸ਼ਾਹ ਭੰਗਾਲੇ ਲੱਗੇ ਆ, ਇੱਕ ਬਹਾਦਰ ਸ਼ਾਹ। ਹਾਂਜੀ।
ਹਾਂ, ਉਹ ਬਾਕੀ ਬੰਦ ਕਰ ਦਿਓ ਤੁਸੀਂ।
ਹੂੰ।
ਬੜਾ ਬੰਦ ਹੋ ਗਿਆ।
ਤੇ ਅੰਬ ਬੜਾ, ਬੱਲਾ ਬੱਲਾ ਬੱਲਾ।
ਅੰਬ ਬੜਾ ਸੀ ਆ। ਇਹ ਬੰਬੀ ਤੋਂ ਥੋੜਾ ਜਿਹਾ ਅੱਗੋਂ ਜਾ ਕੇ ਅੰਬ ਹੀ ਅੰਬ ਹੀ ਆ, ਉਹ ਪੂਰਾ ਪਿੰਡ ਦਾ ਆਲੇ ਦੁਆਲੇ ਅੰਬ ਹੀ ਸੀ।
ਹੂੰ। ਅੱਛਾ।
ਇੱਧਰ ਨੂੰ ਚਲੇ ਜਾਓ ਤੇ ਅੰਬ ਹੀ ਅੰਬ ਹੀ ਸੀ। ਉਹ ਲੋਕਾਂ ਵਢਾ ਖੜੇ, ਫਿਰ ਜ਼ਮੀਨਾਂ ਆ
ਹੂੰ।
ਮੈਂ ਤਾਂ ਇਹ ਮਾਂ ਇਹ ਸਫੇਦਾ ਜਿਹਾ ਲਾਤਾ ਤੂੜੀ ਦਾ, ਬਾਰਿਸ਼ਾਂ ਹੀ ਬੰਦ ਹੋ ਗਈਆਂ।
ਗਿਆ, ਬਾਹਰ ਹੋ ਗਿਆ, ਸਫੈਦਾ ਲੱਗ ਗਿਆ।
<laughs> ਸਫੈਦੇ ਨਾਲ ਬਾਰਿਸ਼ਾਂ ਬੰਦ ਹੋ ਗਈਆਂ, ਠੀਕ।
ਹੁਣ ਅੱਜ ਕੀ ਕੰਮ ਕਰ ਰਹੇ ਆਪਾਂ?
ਹੂੰ ਹੂੰ।
ਕਸ ਕਸ ਪਾਣੀ ਆਉਂਦਾ, ਨਿਆਣੇ ਨਹਾਉਂਦੇ ਰਹਿੰਦੇ, ਨਿਆਣੇ ਖੇਡਦੇ ਰਹਿੰਦੇ।
ਤੇ ਇਹ ਇੱਕ ਦਰਬਾਰ ਹੈ ਝੰਗੀ ਮਾਹੀ ਸ਼ਾਹ ਤੋਂ ਨੇੜੇ ਪਿੰਡ ਹੈ ਬਰੋਟਾ, ਉੱਥੇ ਇੱਕ ਦਰਬਾਰ ਹੈ ਹਜ਼ਰਤ ਜਨਾਬ ਪੀਰ ਬਾਬਾ ਚੁੱਪ ਸ਼ਾਹ ਜੀ, ਉੱਤੇ ਲਿਖਿਆ ਨਜ਼ਰ ਆ ਰਿਹਾ। ਇਹ ਵੀ ਦੱਸਦੇ ਹਨ ਕਿ ਉਹਨਾਂ ਦੇ ਭਾਈ ਹੀ ਸਨ।